ਪੇ ਲਿਆ ਇਸ
ਜਾਲ ਵੀ।
ਵੈਸੇ ਵੀਡੀਓ ਬਣੇ ਬਣਾ ਦੀ, ਨਾਲ ਫੋਟੋਆਂ ਖਿੱਚ ਲਈ ਚੰਗਾ।
ਹਾਂਜੀ ਹਾਂਜੀ।
ਥੱਲੇ ਜਾਂਦਾ ਮੈਂ, ਥੱਲੇ ਕਰਕੇ ਅਰਦਾਸ ਕਰਕੇ ਫਿਰ ਆਹ।
ਆਓ ਜੀ ਬਾਬਾ ਜੀ, ਲਓ ਜੀ।
ਹਲੋ ਜੀ।
ਉਹ ਕਰ।
ਇੱਥੇ ਖੜ ਕੇ ਕਰ ਦਵਾਂ ਜੀ।
ਨਾ ਨਾ, ਬਾਬਾ ਇੱਟਾਂ ਵੀ ਧਰਾਉਣੀਆਂ ਨੇ।
ਅੱਛਾ।
ਹਾਂ, ਇੱਟਾਂ ਵੀ ਧਰਨੀਆਂ। ਬੋਝ ਕੇ ਉਤਰੋ ਜੀ।
ਮੋਢੇ ਤੇ ਹੱਥ ਭਰ ਲਓ ਜੀ, ਮੋਢੇ ਤੇ।
ਡੂੰਘਾ।
ਉਹਦਾ ਖੜਿਆ ਤੀ।
ਵਾਹਿਗੁਰੂ।
ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ। ਤਿੰਨ ਕਾਟ ਨਿਵਾਰਨ ਹਰਾ ਦੁੱਖ ਹੰਤਾ ਸੁਖ ਰਾਸ ਤਾ ਕੋ ਬਿਘਨ ਲਾਗੇ ਨਾਨਕ ਕਰੇ ਸੰਤ ਧਰਤੀ ਵਾਹਿਗੁਰੂ ਸਾਹਿਬ ਸੰਤ ਸਾਹਿਬ ਵਾਰ ਸੰਤ ਗੁਰੂ ਪਾਤਸ਼ਾਹ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲੀਤੈ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸਹਾਇ ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰੈ ਕਰ ਨਾਉ ਨਿਧਿ ਆਵੈ ਧਾਇ। ਸਭ ਥਾਈ ਸਾਹਿਬ ਦਸ਼ਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਸਭ ਥਾਈ ਵਜ ਸਾਜਰਾ ਹਜੂਰ ਜਾਹਰਾ ਜਹੂਰ ਸਰਬ ਕਲਾ ਭਰਪੂਰ ਨਾਮ ਕੇ ਬੋਹਿਥ ਜੁਗ ਜੁਗ ਅਟਲ ਚਾਵਰ ਛਤਰ ਤਖਤ ਦੇ ਮਾਲਕ ਗੁਰਤਾ ਗੱਦੀ ਬ੍ਰਾਹਮਣ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਠ ਦਰਸ਼ਨ ਦਰ ਜੀ ਕਾ ਧਿਆਨ ਧਰ ਖਾਲਸਾ ਸਾਹਿਬ। ਬੋਲੋ ਜੀ।
ਵਾਹਿਗੁਰੂ।
ਵਾਹਿਗੁਰੂ। ਬਖਸ਼ੋ ਜੀ ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਪਟਣ ਯੋਗ ਸੱਚੇ ਪਿਤਾ ਵਾਹਿਗੁਰੂ ਜੀ, ਆਪ ਜੀ ਕੇ ਹਜ਼ੂਰ ਚਰਨਾਂ ਵਿੱਚ ਅਰਦਾਸ ਬੇਨਤੀ ਜੋਦੜਿਆ ਸਮਰੱਥ ਸਤਿਗੁਰੂ ਧੰਨ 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 ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਓ। ਧੰਨ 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 ਬਾਬੇ ਸ਼ਹੀਦ ਸਿੰਘੋ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਓ। ਧੰਨ ਧੰਨ ਇੱਕ ਸੌ ਗਿਆਰਾਂ ਸ੍ਰੀ ਮਾਨ ਸਿੰਘ ਬਾਬਾ ਸਿੰਘ ਸਾਹਿਬ ਮਹਾਰਾਜ ਜੀਓ। ਸਿੱਧ ਪੁਰਸ਼ ਬਾਬਾ ਜੀ, ਆਪ ਜੀ ਕੇ ਚਰਨਾਂ ਵਿੱਚ ਅਰਦਾਸ ਬੇਨਤੀ ਜੋਦੜੀ ਹੈ ਸਤਿਗੁਰੂ ਜੀਓ। ਲੱਖ ਖੁਸ਼ੀਆਂ ਪਾਤਸ਼ਾਹ ਸਤਿਗੁਰੂ ਨਾਨਕ ਸਤਿਗੁਰੂ ਕੇ ਹਰਿ ਨਾਮ ਦੇ। ਮੇਰਾ ਮਨ ਤਨ ਸੀਤਲ ਹੋਏ ਜਿਸ ਕਾ ਪੂਰਬ ਲਿਖਿਆ ਤਿਨਾ ਸਤਿਗੁਰ ਚਰਨ ਗਹਿ ਦੇ ਮਹਾਂਵਾਕ ਅਨੁਸਾਰ ਆਪ ਜੀ ਦੇ ਪਾਵਨ ਪਵਿੱਤਰ ਅਸਥਾਨ ਦੇ ਉੱਤੇ ਸੱਚੇ ਪਾਤਸ਼ਾਹ ਜੀਓ ਕਾਰ ਸੇਵਾ ਸੱਚੇ ਪਾਤਸ਼ਾਹ ਜੀਓ ਨਵੀਂ ਰਿਹਾਇਸ਼ ਬਣਦੀ ਨੀਂਹ ਪੱਥਰ ਸੱਚੇ ਪਾਤਸ਼ਾਹ ਮਹਾਰਾਜ ਜੀਓ ਰੱਖਣ ਦੀ ਆਗਿਆ ਬਖਸ਼ੋ। ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਐ। ਕਾਰਜ ਦੇ ਸਵਾਰ ਸਤਿਗੁਰ ਸਤ ਸਾਖੀਐ। ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਐ। ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਐ। ਨਾਨਕ ਹਰ ਗੁਣ ਗਾਏ ਲੱਖ ਪ੍ਰਭ ਰਾਖੀਐ। ਕਿਰਪਾ ਕਰਨੀ ਸੱਚੇ ਪਾਤਸ਼ਾਹ ਸਮੂਹ ਸਿੱਖ ਸੰਗਤਾਂ ਦੇ ਸੇਵਾਦਾਰਾਂ ਸਿਰ ਤੇ ਸਮਰੱਥ ਹੱਥ ਰੱਖਣਾ, ਵੇ ਇਸਤਰੀ ਦੇ ਸਿਰ ਤੇ ਮਿਹਰ ਹੱਥ ਰੱਖਣਾ।
ਚੜ੍ਹਦੀਆਂ ਕਲਾ ਬਖਸ਼ ਕਰਨੀ ਸੱਚੇ ਪਾਤਸ਼ਾਹ, ਇਸ ਕਾਰਜ ਨੂੰ ਨਿਰਵਿਘਨਤਾ ਸਹਿਤ ਚੜ੍ਹਦੀ ਕਲਾ ਨਾਲ ਸੰਪੂਰਨਤਾ ਬਖਸ਼ ਕਰਨੀ, ਕਿਰਪਾ ਕਰਨੀ ਜੀ, ਰੰਗ ਭਾਗ ਲਾਉਣੇ, ਚੜ੍ਹਦੀ ਕਲਾ ਆਗਿਆ ਬਖਸ਼ੋ, ਸਹੀ ਪਿਆਰਿਆਂ ਕਾ ਮੇਲ ਬਖਸ਼ੋ, ਜਿਨ ਮਿਲਿਆ ਨਾਮ ਚਿਤਾਵੈ ਨਾਨਕ
ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਾਮਦਾਸ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇੱਕ ਡੜੀ ਮੈਨੂੰ ਦੇ ਦਿਓ, ਬਾਕੀ ਵਰਤਾ ਦੇ ਰਹੇ ਸਾਰੇ।
ਸਾਰੀ ਸੰਗ ਡਲੀ ਡਲੀ ਦੇ ਦੇ ਬਸ, ਬਰੀਕ ਬਰੀਕ ਜੀ। ਬਸ ਛੋਟੀ ਛੋਟੀ, ਬਸ ਇੱਕ ਡਲੀ ਦੇ ਦੇ ਬਸ।
ਲੈ
ਖਿੱਚ ਲੈਣਾ ਇੱਕ ਨਾ।
ਲਓ ਜੀ ਮਿਸਤਰੀ, ਲੈ ਵੀਰੇ।
ਆਇਓ, ਆ ਜਾਓ ਜੀ ਤੁਸੀਂ ਮਿਸਤਰੀ ਜੀ।
ਮਿਸਤਰੀ ਦਾ ਵਿੱਚ ਹੀ ਰਹਿੰਦਾ, ਮੈਂ ਕਹਿੰਦਾ ਨਾ ਹੀ ਕੱਢ, ਕਹਿੰਦਾ ਇੱਟਾਂ ਵਿੱਚ ਹੀ ਫੜਾਓ।
ਮਿਸਤਰੀ ਨੂੰ ਲੈ ਲੈ ਭੋਗ ਮਿਸਤਰੀ ਜੀ।
ਹਾਂ ਜੀ।